ਸੰਮ੍ਰਣੰਦਰ ਵਰਸਿੰਗਲ ਜੀ ਜੇ ਅਸੀਂ ਇੱਥੇ ਸਿਹਤਾਂ ਤਰਕੀਕ ਕੋਲ ਦੀ ਕੰਮ ਕਰ ਰਹੇ ਹਾਂ ਆਊਟਸੋਰਸ ਜਿਵੇਂ ਕਿ ਤੁਹਾਡੇ ਮੇਰੇ ਸਾਥੀ ਨੇ ਦੱਸਿਆ ਇਹ ਸਾਡੇ ਘਰ ਜਥੇ ਬੰਦੀ ਦੀ ਜ਼ੋਨ ਹੋਈ ਹੈ ਜਿਹਦੇ ਵਿੱਚ ਸਿਹਤ ਵਿਭਾਗ ਦੇ ਵਿੱਚ ਜਿੰਨੇ ਵੀ ਕੰਮ ਕਰਦੇ ਆਊਟਸੋਰਸ ਕੰਮ ਚੱਲ ਰਿਹਾ ਵੀ ਜ਼ੋਨ ਹੋਈ ਹੈ ਉਹਦੇ ਵਿੱਚ ਸਾਡੇਆਂ ਕਾਫੀ ਸਰਕਾਰ ਕੋਲੋਂ ਮੰਗਾਂ ਹੈ ਜੀ ਕਿਉਂਕਿ ਅਸੀਂ ਡਿਡਿਕਸ਼ਨ ਸੈਂਟਰ ਦੇ ਵਿੱਚ ਵੀ ਸਾਡੇ ਜੋ ਕੋਸ਼ ਕਰਮਚਾਰੀ ਅਸੀਂ ਕਾ ਕੰਮ ਕਰਦੇ ਪਏ ਆ ਜੀ ਰੀਡਕਸ਼ਨ ਸੈਂਟਰ ਰੀਹੈਬ ਸੈਂਟਰ ਤੋਂ ਹੋਰ ਸੈਂਟਰਾਂ ਦੇ ਵਿੱਚ ਜੀ ਅਸੀਂ ਕਰੋਨਾ ਕਾਲ ਦੇ ਦੌਰਾਨ ਵੀ ਬਹੁਤ ਕੰਮ ਕੀਤਾ ਹੈ ਜੀ ਤੇ ਹੁਣ 5-6 ਸਾਲ ਤੋਂ ਅਸੀਂ ਡਿਊਟੀ ਕਰ ਰਹੇ ਆ ਜੀ ਪਰ ਸਰਕਾਰ ਵੱਲੋਂ ਸਾਨੂੰ ਨਗੁਨੀਆ ਤਨਖਾਹਾਂ ਤੇ ਕੰਮ ਕਰਨਾ ਪੈ ਰਿਹਾ ਜਿਹਦੇ ਵਿੱਚ ਜਿਵੇਂ ਕੋਣ ਯੋਧ ਨਸ਼ਮਰਦ ਸਰਕਾਰ ਨੂੰ ਮਹਮ ਚੜਾਈ ਜਾ ਰਹੀ ਹੈ ਜਿਹਦੇ ਵਿੱਚ ਸਾਰਾ ਸਾਰਾ ਸਟਾਫ ਹੈ ਜੋ ਡਟ ਕੇ ਸਾਥ ਦੇ ਰਿਹਾ ਸਰਕਾਰ ਦਾ ਪਰ ਤੇ ਕਿਸਾਨوں ਇਸ ਗੱਲ ਦੇ ਬਹੁਤ ਮਹਿਸੂਸ ਹੁੰਦਾ ਹੈ ਵੀ ਸਾਨੂੰ ਬਹੁਤ ਘੱਟ ਤਨਖਾਹਾਂ ਤੇ ਸਾਨੂੰ ਕੰਮ ਕਰਨਾ ਪੈ ਰਿਹਾ ਜਿਹੜਾ ਵਿੱਚ ਸਾਡਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੈ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਜੀ ਵੀ ਸਾਨੂੰ ਜਿਹੜੇ ਸੇਧ ਵਿਭਾਗ ਦੇ ਅੰਦਰ ਕੀਤਾ ਜਾਵੇ ਸਾਡੇ ਕਰਮਚਾਰੀ ਆਊਟਸੋਰਸ ਕਰਮਚਾਰੀਆਂ ਨੂੰ ਤੇ ਜਿਹੜਾ ਬਰਾਬਰ ਕੰਮ ਬਰਾਬਰ ਤਨਖਾਹ ਦਾ ਜਿਹੜਾ ਉਹ ਲਾਗੂ ਕੀਤਾ ਜਾਵੇ ਜੀ ਉਹ ਇਸ ਦਾ ਅਤਿ ਜ਼ਰੂਰੀ ਸੇਵਾ ਹੈ ਤਾਂ ਸਭ ਤੋਂ ਸਭ ਨੂੰ ਮਾਰਕਾ ਦਿੱਤਾ ਇਹ ਚੁਣ ਹੈ ਹਾਂਜੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਜੀ ਵੀ ਜੋ ਸਾਡੇ ਜਿਹੜੇ ਕਰਮਚਾਰੀਆਂ ਦੀ ਤਨਖਾਹ ਦੇ ਸਬੰਧ ਵਿੱਚ ਅੱਜ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਜੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਵੀ ਤੁਹਾਡੀ ਜਿਹੜੀ ਮੰਗ ਹੈ ਚਲ ਤੋਰਦੇ ਸੀ ਉਹ ਵੀ ਕਰਾਂਗੇ ਹਾਂਜੀ ਇਹ ਨਾਲ ਸਰ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਤੁਸੀਂ ਸਾਡੀ ਨਿੱਕੀ ਜਿਹੀ ਬਿਹਾਰ ਤੇ ਪਹੁੰਚੇ ਬਹੁਤ ਧੰਨਵਾਦ ਜੀ ਤੁਹਾਡਾ ਮੇਰਾ ਨਾਮ ਪ੍ਰਗਟ ਸਿੰਘ ਆ ਜੀ ਤੇ ਮੈਨੂੰ ਅਸੀਂ ਮਿਤੀ 5-7-2025 ਨੂੰ ਆ ਆਊਟਸੋਰਸ ਯੂਨੀਅਨ ਆਫ ਰੀ ਕੋਰਟਾ ਗਠਨ ਕੀਤਾ ਜੀ ਅਸ ਵਿੱਚ ਮੈਨੂੰ ਸੀਨੀਅਰ ਮੈਡ ਪ੍ਰਧਾਨ ਦਾ ਅਹੁਦੇ ਨਾਲ ਬਿਖਿਆ ਗਿਆ ਜੀ ਤੇ ਸਾਡੇ ਮੁਲਾਜ਼ਮ ਸੀ ਜਿਹੜੇ ਕੱਚੇ ਜਿਹੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੈ ਜੀ ਆਪਣੇ ਸੂਰ ਰੋਸਪਤਾਲ ਰਿਪੋਰਟ ਦੇ ਵਿੱਚ ਤੇ ਚਾਹੇ ਆਪਣਾ ਤਸੀਲਾਂ ਦੇ ਹਸਪਤਾਲਾਂ ਦੇ ਵਿੱਚ ਤਸੀਲ ਲੈਵਲ ਦੇ ਹਸਪਤਾਲਾਂ ਦੇ ਵਿੱਚ ਚਾਹੇ ਸੀਐਸਸੀਆਂ ਦੇ ਵਿੱਚ ਪੀਐਸਸੀਆਂ ਦੇ ਵਿੱਚ ਜਿਹੜੇ ਆਊਟਸੋਰਸ ਤੇ ਕੰਮ ਕਰ ਰਹੇ ਆ ਕੰਮ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਇਕੱਠੇ ਕਰਕੇ ਯੂਨੀਅਨ ਤਿਆਰ ਕੀਤੀ ਹੈ ਜੀ ਤੇ ਸਾਡੀ ਸਭ ਤੋਂ ਪਹਿਲਾ ਪ੍ਰਾਇੋਰਟੀ ਜੀ ਸਾਡੇ ਇੱਥੇ ਐਚਐਮਆਈਐਸ ਪਾਇਲਟ ਪ੍ਰੋਜੈਕਟ ਜਿਸ ਪਾਇਲਟ ਪ੍ਰੋਜੈਕਟ ਦੇ ਵਿੱਚ ਮੈਂ ਵੀ ਸ਼ਾਮਿਲ ਹਾਂ ਜੀ ਇੱਥੇ ਮੁਲਾਜ਼ਮਾਂ ਨੂੰ ਲਗਭਗ 1.5 ਸਾਲ ਹੋ ਗਿਆ ਜੀ ਕੰਮ ਕਰੀ ਜਾਂਦਿਆਂ ਨੂੰ ਤੇ ਇਹਨਾਂ ਨੂੰ ਆਏ ਵੇਰ ਤਨਖਾਹ 6-7 ਮਹੀਨੇ ਬਾਅਦ ਧਰਨਾ ਲਾ ਲਾ ਮਿਲਦੀ ਹੈ ਜੀ ਤੇ ਅੱਜ ਅਸੀਂ ਆਪਣਾ ਮਾਲਯੋਗ ਸਿਵਲ ਸਰਜਨ ਰਿਪੋਰਟ ਡਾਕਟਰ ਚੰਦਰਸ਼ੇਖਰ ਕੰਬੜ ਜੀ ਨੂੰ ਤਨਖਾਹ ਸੰਬੰਧੀ ਸਾਰੇ ਜਾਣੇ ਇਕੱਠੇ ਹੋ ਕੇ ਅੱਜ ਅਸੀਂ ਮੰਗ ਪੱਤਰ ਦਿੱਤਾ ਗਿਆ ਤੇ ਮੰਗ ਪੱਤਰ ਦੇ ਵਿੱਚ ਮਾਨਯੋਗ ਸਰਬਸੰਜ ਸੰਸਾਦ ਸਾਹਿਬ ਨੇ ਸਾਨੂੰ ਆਸ਼ਵਾਸ਼ਣ ਦਿੱਤਾ ਜੀ ਤੁਹਾਡੀਆਂ ਜਿਹੜੀਆਂ ਮੰਗਾਂ ਇਹ ਜਲਦ ਤੋਂ ਜਲਦ ਪੂਰੀ ਕੀਤੀ ਜਾਵੇਗੀ ਇਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਜਿਹੜਾ ਕਦਮ ਹੈ ਜੀ ਉਹ ਸਟੇਟ ਲੈਵਲ ਦਾ ਹੈ ਜੀ ਜਿਹੜੇ ਸਾਡੇ ਇਨਾਮ ਇਨਾਮ ਹੈ ਕੀ ਸ਼ਾਇਦ ਹੈ ਨਾਮ ਸ੍ਰਿੰਦਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਹੌਟਸੋਸਾਇਟੀ ਯੂਨੀਅਨ ਫਰੀਕੋਡ ਅੱਜ ਸਾਡੇ ਆਊਟਸੋਰਸ ਕਾਮਿਆਂ ਦੀਆਂ ਤਨਖਾਹਾਂ ਐਚਆਈਐਮਐਸ ਸੈਂਟਰ ਦੇ ਪ੍ਰੋਜੈਕਟ ਅੰਦਰ ਜਿਹੜੇ ਮੁੰਡੇ ਕੰਮ ਕਰ ਰਹੇ ਸਾਡੇ ਉਹਨਾਂ ਦੀਆਂ ਤਨਖਾਹਾਂ ਨੂੰ 5 ਮਹੀਨੇ ਹੋ ਗਏ ਉਹਨਾਂ ਨੂੰ 5 ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲੀਆਂ ਜਿਹਦੇ ਵਿੱਚ ਬਹੁਤ ਪਰੇਸ਼ਾਨੀ ਆ ਰਹੀ ਹੈ ਅੱਜ ਅਸੀਂ ਸੀਨੀਅਰ ਸਰਜਨ ਮੈਡੀਕਲ ਸੀਨੀਅਰ ਸਰਜਨ ਜੀ ਨੂੰ ਮੰਗ ਪੱਤਰ ਦਿੱਤਾ ਹੈ ਤੋਂ ਉਹਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਹੈ ਕਿ 5 ਮਹੀਨੇ ਹੋ ਗਏ ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਛੇ ਦਿਤੋਂ ਛੇ ਦਿਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ ਤਾਂ ਜੋ ਇਹ ਛੇ ਦਿਵਾਵਾਂ ਦੇ ਸਕਣ ਟੈਕਰ ਜਿਵੇਂ ਸੁਸਾਇਟੀ ਦੇ ਅੰਦਰ ਕੁਝ ਮੁਲਾਜ਼ਮਾਂ ਕਿਤੇ ਗਏ ਇਹਨਾਂ ਵੱਲੋਂ ਉਜ ਉਹ ਸੋਚਦੇ ਕਿਤੇ ਗਏ ਅਸੀਂ ਸਰਕਾਰ ਕੋਲੇ ਅਪੀਲ ਕਰਦੇ ਆ ਕਿ ਸਾਨੂੰ ਬਰਾਬਰ ਤਰਖਾ ਤੇ ਬਰਾਬਰ ਬਰਾਬਰ ਤਰਖਾ ਬਰਾਬਰ ਕੰਮ ਦੇ ਦੀਨ ਕੀਤਾ ਜਾਵੇ ਜਿਸ ਤਰ੍ਹਾਂ ਜੀ ਤੱਕ ਜੀ ਤੱਕ ਨੂੰ ਪੰਜ ਮਹੀਨੇ ਤੋਂ ਤਰਖਾ ਨਹੀਂ ਹਾਂਜੀ ਇਹ ਇਸ ਤਰ੍ਹਾਂ ਪਹਿਲਾਂ ਵੀ ਹੁੰਦਾ ਹੈ ਕਿ ਇਹ ਆ ਪਹਿਲੀ ਵਾਰੀ ਹੋ ਰਹੀ ਹੈ ਹਾਂਜੀ ਪਿਛਲੀ ਵਾਰ ਵੀ ਇਸ ਤਰ੍ਹਾਂ ਹੀ ਹੋਇਆ ਸੀ ਆ ਪੰਜ 6 ਮਹੀਨੇ ਸੇ ਇਹਨਾਂ ਨੇ ਤਰਖਾ ਨਹੀਂ ਦਿੱਤੀ ਸਾਡੇ ਸਾਥੀਆਂ ਨੂੰ ਇਹਨੂੰ ਤਰਖਾ ਨਹੀਂ ਮਰੀ 5-7 ਮਹੀਨਾ ਬਾਅਦ ਵੀ ਦੋ ਵਾਰੀ ਤਰਖਾ ਦਿੱਤੀ ਇਹਨਾਂ ਨੇ ਹਾਂਜੀ ਤੇ ਉਹੋ ਕੀ ਉਪਰ ਲੱਗੀ ਤਾ ਹੈ ਉਸ ਟਾਈਮ ਅਸੀਂ ਸਟ੍ਰਾਈਕ ਕੀਤੀ ਸੀ ਧਰਨਾ ਲਾਇਆ ਸੀਗਾ ਫਿਰ ਇਹਨਾਂ ਨੇ ਸਾਨੂੰ ਦਿਖਾ ਦਿੱਤੀ ਸੀ ਇਹ ਉਮੀਦ ਰੱਖਦੇ ਹਾਂ ਸਰਕਾਰ ਤੋਂ ਕਿ ਇਹ ਥੋੜੀ ਜਲਦੀ ਜਿਹੜੀ ਹੈਗੀ ਹੈ ਜਿਹੜਾ 5 ਮਹੀਨੇ ਦਾ ਜਿਹੜਾ ਪ੍ਰੋਸੈਸ ਖਤਮ ਹੋ ਜਾਈਗਾ ਅਸੀਂ ਤਾਂ ਇਹ ਅਪੀਲ ਕਰ ਸਕਦੇ ਆ ਕਿ ਸਾਨੂੰ ਜਲਦ ਤੋਂ ਜਲਦ ਰਖਾਵਾਂ ਦਿੱਤੀਆਂ ਜਾਣ ਤਾਂ ਜੋ ਅਸੀਂ ਕੰਮ ਕਰ ਸਕੀਏ ਨਹੀਂ ਤਾਂ ਧਰਨਾ ਲਾਇਆ ਜਾਊਗਾ ਸੰਗਠਨ ਦੇ ਘਰਿਆਂ ਨਾਲ ਗੱਲ ਕੀਤੀ ਹਾਂ ਜੀ ਅੱਜ ਮਾਨੇਸ਼ ਸ਼ਮਨ ਸਰਜੰਜੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਤੇ ਉਹ ਕਹਿੰਨਾਂ ਸਾਨੂੰ ਭਰੋਸਾ ਦਿੱਤਾ ਹੈ ਕਿ ਛੇਤੀ ਤੋਂ ਛੇਤੀ ਗੁਰਦੇਵਨ ਖਾਵਾਂ ਪਾਈ ਜਾਣੀ ਹੈ